ਡੈਡੀ ਕਹਾਉਣ ਨੂੰ ਲੈ ਕੇ ਪਿੰਡ ਦੌਲਾ ਵਿੱਚ ਚੱਲੀ ਗੋਲੀ। ਗਿੱਦੜਬਾਹਾ ਦੇ ਪਿੰਡ ਦੌਲਾ ਦੇ ਸਾਬਕਾ ਸਰਪੰਚ ਬਲਜਿੰਦਰ ਸਿੰਘ ਤੋਤੀ ਨੂੰ ਡੈਡੀ ਕਹਾਉਣਾ ਕਹਿਣ ਤੇ ਪਿਆ ਪੰਗਾ। ਤੋਤੀ ਸਰਪੰਚ ਨੇ ਚਲਾਈ ਗੋਲੀ। ਸਾਬਕਾ ਸਰਪੰਚ ਤੇ ਪੁਲਿਸ ਵੱਲੋਂ ਕੀਤਾ ਗਿਆ ਮੁਕੱਦਮਾ ਦਰਜ, ਤਫਤੀਸ਼ ਜਾਰੀ। ਇਸ ਤੋਂ ਪਹਿਲਾਂ ਵੀ ਅਕਾਲੀ ਸਰਕਾਰ ਵੇਲੇ ਸੰਗਤ ਦਰਸ਼ਨ ਦੌਰਾਨ ਈ ਸੀ ਈ ਜੀ ਸੀ ਐਸ ਟੀਚਰ ਨੂੰ ਥੱਪੜ ਮਾਰਨ ਨੂੰ ਲੈ ਕੇ ਸੁਰਖੀਆਂ ਵਿੱਚ ਆਇਆ ਸੀ ਸਾਬਕਾ ਸਰਪੰਚ ਤੋਤੀ। ਇਸ ਸਬੰਧ ਵਿੱਚ ਪੁਲਿਸ ਨੇ ਕੀ ਕਿਹਾ ਤੇ ਪ੍ਰਤੱਖਦਰਸ਼ੀ ਨੇ ਕੀ ਕਿਹਾ, ਉਹ ਵੀ ਸੁਣਾਉਂਦੇ ਹਾਂ। ਪਰ ਇਸ ਸਬੰਧ ਵਿੱਚ ਜਦੋਂ ਬਲਜਿੰਦਰ ਸਿੰਘ ਤੋਤੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨਾਲ ਕਿਸੇ ਕਾਰਨਵਸ਼ ਸੰਪਰਕ ਨਹੀਂ ਹੋ ਸਕਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਤਸਵੀਰਾਂ।
ਗਈ ਬਸ ਕੋਈ ਗੱਲ ਕਿਸੇ ਨੂੰ ਕਹਿ ਨਹੀਂ ਵੈਸੇ ਆ ਕੇ ਫੈਰ ਕਰਤੇ ਜੀ ਉਹਨਾਂ ਨੇ।
ਹੂੰ ਕੋਈ ਪਾਪਾ ਕਹਿਣ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ ਕੋਈ?
ਹਾਂਜੀ, ਕੋਈ ਇਹੀ ਇਸ ਗੱਲ ਦੀ ਕੋਈ ਉਹਨਾਂ ਦੀ ਬਹਿਸਬਾਜ਼ੀ ਹੋਈ ਹੈ ਜੀ।
ਹੂੰ
ਦੇ ਕਰੀਬ ਬਲਜਿੰਦਰ ਸਿੰਘ ਏਲੀਅਸ ਤੋਤੀ ਜਿਹੜੇ ਹੈਗੇ ਨੇ ਸਾਬਕਾ ਸਰਪੰਚ ਪਿੰਡ ਦੌਲਾ ਦੇ, ਉਹਨਾਂ ਵੱਲੋਂ ਜਿਹੜਾ ਹੈਗਾ ਫਾਇਰਿੰਗ ਕੀਤੀ ਗਈ ਹੈਗੀ ਹੈ। ਜਿਹੜੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜਾ ਹੈਗਾ ਜਿਹੜੇ ਆਪਸੀ ਦੋਨਾਂ ਪਾਰਟੀਆਂ ਦੇ ਵਿੱਚ ਕਲੈਸ਼ ਹੋਇਆ ਸੀਗਾ ਜੀ।
ਹੂੰ
ਉਹ ਕਹਿੰਦਾ ਮੈਂ ਤੁਸੀਂ ਕਹੋ ਨਹੀਂ ਤਾਂ ਮੈਂ ਧੱਕੇ ਨਾਲ ਮਤਲਬ ਮਾਰੂੰਗਾ ਇਹ ਉਹ। ਜੀ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਿੰਡ 'ਚ ਇਲੈਕਸ਼ਨ ਚੱਲ ਰਿਹਾ ਸੀਗਾ, ਮਤਲਬ ਵਧੀਆ ਸ਼ਾਂਤੀਪੂਰਵਕ ਇਲੈਕਸ਼ਨ ਚੱਲ ਰਿਹਾ ਸੀਗਾ। ਇਹ ਚੀਜ਼ਾਂ ਨਾਲ ਮਤਲਬ ਪਿੰਡ ਦਾ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਜੀ। ਸ਼ਮਸ਼ੇਰ ਸਿੰਘ ਹੈ ਜੀ ਮੇਰਾ ਨਾਮ।
ਸ਼ਮਸ਼ੇਰ ਸਿੰਘ ਜੀ, ਇੱਕ ਵਾਰਦਾਤ ਹੋਈ ਹੈ, ਗੋਲੀ ਚੱਲਣ ਦੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਦੀ ਸਾਰੀ ਗੱਲਬਾਤ ਹੋਈ ਹੈਗੀ ਹੈ?
ਗੱਲਬਾਤ ਤਾਂ ਕੁਝ ਵੀ ਨਹੀਂ ਸੀ ਜੀ, ਬਸ ਉਹ ਸਾਡੇ ਮਤਲਬ ਮੇਰਾ ਖੁਦ ਦਾ ਜਿਹੜਾ ਹੈਗਾ ਬਾਹਰ ਸੀ, ਉੱਥੇ ਚਰਸਤੇ 'ਚੋਂ ਖੜੇ ਸੀਗੇ, ਉਧਰੋਂ ਮਤਲਬ ਤੋਤੀ ਸਰਪੰਚ ਆ ਗਿਆ, ਕੋਈ ਉਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਹੋਈ ਹੈ ਜੀ।
ਹੂੰ ਹੂੰ
ਜਦੋਂ ਬਹਿਸਬਾਜ਼ੀ ਹੋਈ ਤਾਂ ਉਸ ਤੋਂ ਬਾਅਦ ਮੈਨੂੰ ਵੀ ਕਿਸੇ ਨੇ ਘਰੋਂ ਸੱਦਿਆ, ਕਹਿੰਦੇ ਉਹ ਮੈਂ ਉਹਨਾਂ ਨੂੰ ਇੱਕ ਅਮਰੀਕ ਸਿੰਘ ਨੂੰ ਮੈਂ ਘ- ਘਰੇ ਲੈ ਗਿਆ ਜੀ।
ਹੂੰ
ਤੇ ਉਸ ਤੋਂ ਬਾਅਦ ਚਲੋ ਅਸੀਂ ਉਹ ਚਲਾ ਵੀ ਗਿਆ ਮਤਲਬ ਸਰਪੰਚ ਤੋਤੀ ਸਰਪੰਚ ਜਿਹੜਾ ਸਾਬਕਾ ਸਰਪੰਚ ਹੈ, ਉਹ ਤੋਂ ਦੁਬਾਰੇ ਉਹ ਆ ਗਿਆ ਜੀ।
ਹੂੰ ਹੂੰ
ਬਸ ਉਹ ਕੋਈ ਗੱਲ ਕਿਸੇ ਨੂੰ ਕੁਛ ਕਹਿ ਨਹੀਂ, ਵੈਸੇ ਆ ਕੇ ਫਾਇਰ ਕਰਤੇ ਜੀ ਉਹਨਾਂ ਨੇ।
ਹੂੰ ਕੋਈ ਪਾਪਾ ਕਹਿਣ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ ਕੋਈ?
ਹਾਂਜੀ, ਕੋਈ ਇਹੀ ਇਸ ਗੱਲ ਦੀ ਕੋਈ ਉਹਨਾਂ ਦੀ ਬਹਿਸਬਾਜ਼ੀ ਹੋਈ ਹੈ ਜੀ।
ਹੂੰ
ਉਹ ਕਹਿੰਦਾ ਮੈਂ ਤੁਸੀਂ ਕਹੋ ਨਹੀਂ ਤਾਂ ਮੈਂ ਧੱਕੇ ਨਾਲ ਮਤਲਬ ਮਾਰੂੰਗਾ ਇਹ ਉਹ।
ਹੂੰ
ਉਸ ਤੋਂ ਬਾਅਦ ਉਹ ਬਸ ਦੁਬਾਰੇ ਆ ਗਿਆ ਜੀ, ਮੈਂ ਘਰੇ ਚਲਾ ਗਿਆ ਸੀਗਾ ਜੀ। ਦੁਬਾਰੇ ਫੇਰ ਆ ਗਏ ਉਹ, ਜਦੋਂ ਫੈਰ ਕੱਢਣ ਲੱਗ ਗਿਆ ਤਾਂ ਚਲੋ ਘਰੇ ਜਾ ਵੜੇ ਜੀ।
ਕੋਈ ਅ, ਪਰਚਾ ਵਗੈਰਾ ਦਰਜ ਵੀ ਹੋਇਆ ਜੀ?
ਹਾਂਜੀ, ਹੋਈ ਹੈ ਜੀ, ਮਤਲਬ ਪਰਚਾ ਵਗੈਰਾ ਦਰਜ ਹੋਇਆ ਹਜੇ ਮਤਲਬ ਪ੍ਰੋਪਰ ਉਹ ਜਿਹਦੇ ਨਾਲ ਮਤਲਬ ਬਹਿਸਬਾਜ਼ੀ ਹੋਈ ਸੀ ਮੁੰਡੇ ਨਾਲ, ਅਮਰੀਕ ਸਿੰਘ ਦੇ ਨਾਂ ਤੇ।
ਹੂੰ ਕਿਹਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ? ਹੂੰ ਹੂੰ ਨਹੀਂ ਹੋਣਾ ਚਾਹੀਦਾ ਇਹ ਇਸ ਤਰ੍ਹਾਂ ਹੀ।
ਹਾਂਜੀ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਿੰਡ 'ਚ ਇਲੈਕਸ਼ਨ ਚੱਲ ਰਿਹਾ ਸੀਗਾ, ਮਤਲਬ ਵਧੀਆ ਸ਼ਾਂਤੀਪੂਰਵਕ ਇਲੈਕਸ਼ਨ ਚੱਲ ਰਿਹਾ ਸੀਗਾ। ਇਹ ਚੀਜ਼ਾਂ ਨਾਲ ਮਤਲਬ ਪਿੰਡ ਦਾ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਜੀ।
ਮੈਡਮ, ਇੱਕ ਗੋਲੀ ਚੱਲੀ ਹੈਗੀ ਹੈ ਕੱਲ, ਤੇ ਕੀ ਮਾਮਲਾ ਕੀ ਸੀਗਾ ਸਰ?
ਅ ਸਾਡੇ ਜਿਹੜਾ ਹੈਗਾ ਪਿੰਡ ਦੌਲਾ ਦੇ ਵਿੱਚ ਜਿਹੜਾ ਪੰਚਾਇਤੀ ਇਲੈਕਸ਼ਨ ਹੋ ਰਿਹਾ ਹੈਗਾ ਤੇ ਜਿਹਦੇ ਸਬੰਧ ਦੇ ਵਿੱਚ ਅ, ਅਮਰੀਕ ਸਿੰਘ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਸਟੇਟਮੈਂਟ ਰਿਕਾਰਡ ਕਰਵਾਈ ਗਈ ਸੀ ਕਿ ਬਾਰਾਂ ਵਜੇ ਨੂੰ, ਜਿਹੜੀ ਬਾਰਾਂ ਤਰੀਕ ਹੈਗੀ ਆ, ਉਧਰ ਰਾਤ ਅੱਠ ਵਜੇ ਦੇ ਕਰੀਬ ਬਲਜਿੰਦਰ ਸਿੰਘ ਏਲੀਅਸ ਤੋਤੀ ਜਿਹੜੇ ਹੈਗੇ ਨੇ ਸਾਬਕਾ ਸਰਪੰਚ ਪਿੰਡ ਦੌਲਾ ਦੇ, ਉਹਨਾਂ ਵੱਲੋਂ ਜਿਹੜਾ ਹੈਗਾ ਫਾਇਰਿੰਗ ਕੀਤੀ ਗਈ ਹੈਗੀ ਹੈ, ਜਿੰਨੇ ਤੇ ਅਮਰੀਕ ਸਿੰਘ ਦੇ ਸਟੇਟਮੈਂਟ ਦੇ ਉੱਪਰ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ ਇੱਕ ਸੌ ਪੱਚੀ ਬੀਐਨਐਸ, ਤਿੰਨ ਸੌ ਇਕਵੰਜਾ ਬੀਐਨਐਸ ਤੇ ਪੱਚੀ ਸਤਾਈ ਆਰਮਜ਼ ਐਕਟ, ਜਿਹਦੀ ਤਫਤੀਸ਼ ਜਾਰੀ ਹੈਗੀ ਹੈ ਤੇ ਜਿਹੜੀ ਉਹਨਾਂ ਦੀ ਅਰੈਸਟ ਹੈਗੀ ਹੈ ਉਹ ਪੈਂਡਿੰਗ ਹੈਗੀ ਹੈ, ਜੋ ਜਲਦੀ ਹੀ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਹੈਗਾ
ਕਾਰਨ ਪਤਾ ਲੱਗਿਆ ਕਿ ਕਾਰਨ ਕੀ ਹੋਇਆ?
ਜਿਹੜਾ ਜੀ ਇਲੈਕਸ਼ਨ ਦੇ ਮੱਦੇਨਜ਼ਰ ਹੈਗਾ ਜੀ, ਆਪਸੀ ਦੋਨਾਂ ਪਾਰਟੀਆਂ ਦੇ ਵਿੱਚ ਕਲੈਸ਼ ਹੋਇਆ ਸੀਗਾ ਜੀ।